ਨਾ ਜੋ ਜਿੱਤਿਆ ਟਰੈਕਟਰਾਂ, ਇਹਨੇ ਜਿੱਤੀ ਥਾਰ, ਤੇ ਅੱਜ ਕਹਿੰਦੇ ਆਇਆ ਝੰਡੂਕੇ ਦੇ ਵਿੱਚ ਕਰਨ ਕਮਾਲ। ਪਹਿਲੀ ਰੇਡ ਪੱਚੀ ਸੌ ਦੀ, ਪ੍ਰਭੇ ਦੇ ਨਾਲ ਮੁਕਾਬਲਾ। ਇੱਕ ਪਾਸੇ ਕਹਿੰਦੇ bullet, ਦੂਜੇ ਪਾਸੇ ਪ੍ਰਭਾ, ਇੱਕੋ ਪਿੰਡ ਪਰ ਆਓ ਆ ਆ ਆ ਆ ਆ ਆ ਸਦਕੇ ਤੇਰੇ ਓਏ ਆਇਆ ਦੇ ਲਈ ਆਏ ਹੋਏ ਆ ਹਰਦੀਪ ਸਿੰਘ ਦੰਦੀ ਵਾਲ ਅਮਰੀਕਾ, ਕਮਲ ਦੰਦੀ ਵਾਲ ਅਮਰੀਕਾ, ਐਨ ਇਹਨਾਂ ਦਾ ਪਰਿਵਾਰ।
bullet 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 bullet. ਏ ਤਾੜੀਆਂ,
ਪਰ ਕਬੱਡੀ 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 kabaddi ਕਬੱਡੀ ਆ ਕਰਦਾ ਕਹਿੰਦੇ ਰੀ ਨਾਲੇ ਰੇ
ਏ ਸਵਾ, ਏ bullet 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 ਅੱਜ ਆਈ ਤੇ ਆਇਆ ਹੋਇਆ। ਰੇਡਾਂ ਵੀ ਪਾਉਂਦਾ, ਜੱਫੇ ਵੀ ਲਾਉਂਦਾ। ਲੱਕੀ ਕੀ ਖਿਆਲ ਆ, ਮੁੰਡਾ ਫੇਰ ਆ ਗਿਆ ਦੁੱਗ ਦੁੱਗ।
ਨਾਲੇ ਪਾਵੇ ਰੇਡਾਂ, ਨਾਲੇ ਲਾਉਂਦਾ ਜੱਫੇ, ਨਾਲੇ ਮਾਰੂ ਥਾਪੀ, ਨੰਬਰ ਜੋੜ ਗਿਆ।